ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai vlogs channel ਤੇ। ਲਓ ਜੀ, ਅੱਜ ਆਪਾਂ ਮਾਰਿਆ ਸਰੋਂ ਵਾਲੀ ਥਾਂ ਤੇ ਰੋਟਾਵੇਟਰ ਤੇ ਤੁਸੀਂ ਵੇਖਿਓ ਕਿਵੇਂ ਵੱਜਿਆ। ਤੇ ਪਹਿਲਾਂ ਆਪਾਂ ਸਰੋਂ ਵੱਢੀ ਸੀ ਤੇ ਫਿਰ ਉਹ ਇਕੱਠੀ ਕਰਕੇ ਉਸ ਤੋਂ ਬਾਅਦ ਆਪਾਂ ਰੋਟਾਵੇਟਰ ਮਾਰਿਆ। ਰੋਟਾਵੇਟਰ ਆਪਾਂ ਤਾਂ ਮਾਰਿਆ ਵੀ ਤਵੀਆਂ ਚੁੰਡਾਂ 'ਚ ਲੱਗਦੀਆਂ ਨਹੀਂ, ਰੋਟਾਵੇਟਰ ਚੁੰਡਾਂ 'ਚ ਵੀ ਲੱਗ ਜਾਂਦਾ ਤੇ ਪਾਸੇ ਆਸੇ ਵਧੀਆ ਲੱਗਦਾ। ਸਾਰੇ ਕਰਚੇ ਵੱਟਾਂ ਨਾਲ ਤੱਕ ਸਾਰੇ ਲਾਹ ਦਿੰਦਾ ਤੇ ਇਸ ਕਰਕੇ ਮਾਰਿਆ। ਤੇ ਵੀਡੀਓ ਨੂੰ ਅਖੀਰ ਤੱਕ ਵੇਖਿਓ ਤੇ ਆਪਾਂ ਜਦੋਂ ਦੂਜੀ ਵਾਰ ਮਾਰਤਾ ਉਦੋਂ ਤੁਹਾਨੂੰ ਵਿਖਾਵਾਂਗੇ, ਐਨ ਕੋਈ ਵੀ ਕਰਚਾ ਦਿਖਦਾ ਨਹੀਂ, ਸਾਫ਼ ਸਾਫ਼ ਵਾਹਣ ਲੱਗਦਾ। ਤੇ ਵੀਡੀਓ ਨੂੰ ਵੇਖਿਓ ਅਖੀਰ ਤੱਕ। ਤੇ ਆਹ ਤੁਹਾਡੇ ਸਾਹਮਣੇ ਵੱਜਿਆ ਦਾ ਰੋਟਾਵੇਟਰ, ਬਹੁਤ ਵਧੀਆ ਚੀਜ਼ ਬਣਾਈ ਹੈ ਰੋਟਾਵੇਟਰ ਤੇ ਨਜ਼ਾਰਾ ਲਿਆਤਾ। ਚਲੋ ਤੁਸੀਂ ਵੇਖਿਓ ਹੁਣ ਵੀਡੀਓ ਨੂੰ ਅਖੀਰ ਤੱਕ, ਅੱਗੇ ਵਿਖਾਉਂਦੇ ਤੁਹਾਨੂੰ। ਤੇ ਨਾਲ ਜਿਹੜਾ ਕੋਈ ਭਰਾ ਆਪਣਾ ਨਵਾਂ ਆਇਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਤੁਸੀਂ ਵੇਖੋ ਵੀਡੀਓ। ਵੇਖ, ਇੱਕ ਵਾਰੀ ਚ ਐਂ ਬਣ ਗਿਆ।
ਬਸ ਠੀਕ ਹੈ।
ਮੈਂ ਬਣਾ ਉਹਦੀ ਉਹ।
ਵਧੀਆ ਬਣ ਗਿਆ, ਵਧੀਆ ਬਣ ਗਿਆ। ਭਾਵੇਂ ਕਿੱਡੇ ਕਿੱਡੇ ਕਰਚੇ ਸੀਗੇ।
ਹਾਂ, ਗਾਹ ਕੇ ਵੇਖ ਤੂੰ ਵਿੱਚ ਬੰਨ ਦੇ।
ਵੇਖਿਆ ਮੈਂ।
ਚਲਾ ਕੇ ਬਣਾਉਣਾ। ਲੱਗਦਾ ਪਤਾ ਵੀ ਇੱਥੇ ਸਰੋਂ ਸੀ?
ਨਹੀਂ।
ਹੈਂ, ਕਿੰਨਾ ਗੰਦ ਸੀ ਤੜਕੇ, ਉਹ ਆਪਾਂ ਸਰੋਂ ਇਕੱਠੀ ਕੀਤੀ ਹੈ, ਵੇਖ ਤੂੰ। ਇਹ ਉਹ ਆ ਗਈ ਸਰੋਂ। ਹੈਂ, ਤੇ ਇੱਥੇ ਇੰਨਾ ਗੰਦ ਸੀ, ਇੰਨੇ ਕਰਚੇ ਸੀ। ਦੂਜੇ 'ਚ ਲਾ ਕੇ ਮਾਰਦੀ ਹੁਣ ਮੈਂ ਤੈਨੂੰ ਦੂਜੀ ਵਾਰ।
ਪਹਿਲੇ ਲੋਚ ਸੀ ਹੁਣ।
ਹਾਂ।
ਬਹੁਤ ਤੁਰਦਾ ਸੀ ਯਾਰ ਫੇਰ ਵੀ ਭੈਣ।
ਸੋ ਮੈਂ ਤਾਂ ਨਾ ਹਾਂ ਇੱਧਰਲੇ ਪਾਸੇ ਕਰ ਕੱਢ ਕੇ ਆ ਤਵੀ ਇਹਦੀ। ਹੁਣ ਇੱਧਰਲੇ ਪਾਸੇ ਨਾ ਪੁੱਠਾ ਘੇਰਾ ਲਾਉਣਾ ਏ। ਬਾਹਲਾ ਤੁਰਦਾ ਸੀ।
ਹੋਰ।
ਇੱਕ ਉਹ ਚੱਕੀ ਗੱਟਾ ਜਿਹੜਾ ਮੂਹਰੇ ਪਿਆ।
ਮੈਂ ਭੈਣ ਚੋ ਇੰਨਾ ਯਾਰ।
ਵੇਖ ਤਵੀ ਨਿਕਲ ਜੂ ਕਿ ਨਹੀਂ ਆਏ?
ਨਿਕਲ ਤਾਂ ਜਾਊਗਾ ਤਾਂ।
ਲੈ ਫਿਰ।
ਹੋਰ ਚੱਕ ਲਈ ਮਾੜਾ ਜਿਹਾ।
ਹੈਂ?
ਹੋਰ ਚੱਕ।
ਚੀਜ਼ ਬੜੀ ਬਣਾਈ ਕਿੰਨੇ ਰੋਟਾਵੇਟਰ ਹੈ ਨਾ। ਦੋ ਵਾਰੀ ਮਾਰ ਕੇ ਕਰ ਦੇਂਗੇ ਰੌਣੀ। ਫਿਰ ਪਈ ਜਾ ਜਵਾਰ ਇੱਥੇ। ਨਿਕਲ ਜੂ। ਪੈਨ ਨਿਕਲਿਆ।
ਨਿਕਲ
ਪੈਨ ਤਾਂ ਯਾਰ।
ਨਹੀਂ, ਇੱਥੋਂ ਗੁੱਲੀ ਗਈ ਨਾ ਠੋਕਣਾ ਤਾਂ ਸਾਰੀ ਫਿਰ ਮਤਲਬ ਕੱਢੀ ਨਹੀਂ ਤੜਕੇ ਪਾਇਆ ਤੂੰ।
ਤੜਕੇ ਹਾਂ ਪਾਈ ਹੈ ਇਹ। ਹਲ।
ਇਹ ਨਿਕਲਣਾ ਚਾਹੀਦਾ ਜੀ।
ਨਿਕਲੂਗਾ। ਮੜੀ ਗੁੱਲੀ ਉਹ ਠੋਕ ਲਾ ਪਿੱਛੋਂ।
ਪੈਨੂ ਖੁੱਲ੍ਹ ਗਿਆ?
ਖੁੱਲ੍ਹਦਾ ਗਿਆ ਨਹੀਂ।
ਨਿਕਲ ਗਿਆ?
ਨਿਕਲਿਆ ਕਿੱਥੇ ਜੀ? ਫੇਰ ਮੈਂ ਤੇ
ਇੰਨਾ ਤਾਂ ਨਹੀਂ ਟਾਈਟ ਸੀਗਾ ਯਾਰ। ਹੂੰ। ਫੜੀਂ। ਕਮਾਲ ਹੋ ਗਈ ਲੈ। ਇਹ ਐਵੇਂ ਠਾਂਗਰ ਬਣ ਗਿਆ ਯਾਰ।
ਇਹ ਗੱਲ ਐ ਐਵੇਂ।
ਥੱਲੇ ਠੋਕਦੀ ਨਹੀਂ, ਥੱਲੇ ਗੁੱਲੀ ਨਾਲ।
ਥੱਲੇ ਜਾਂਦੀ ਨਹੀਂ, ਵੱਜਦੀ ਨਹੀਂ ਸੱਟ ਐ।
ਹਾਂ ਹਾਂ। ਬਸ। ਉਹ ਮਾੜੇ ਜਿਹੇ ਨਾਲ ਅਟਕਿਆ ਇਹ ਕੰਮ।
ਉਹ ਪਾਵਾਂ ਦੂਜੀ।
ਅੱਛਾ। ਕਿਹੜੀ?
ਕਾਲੀ। ਮਾੜਾ ਚੱਕ ਲੈਫਟ। ਇਹ ਜਿਵੇਂ ਮਰਜ਼ੀ ਕੱਢਦਾ ਤੇ ਜਿਵੇਂ ਮਰਜ਼ੀ ਪਾ।
ਵਾਹ ਭਾਈ ਵਾਹ, 1 ਵੱਜ ਗਿਆ। ਉਹ ਜੋੜਿਆ ਬੜਾ ਆਪਾਂ ਸਿਖਰ ਦੁਪਹਿਰੇ ਨਾ।
ਇੱਧਰਲੇ ਪਾਸੇ ਵੇਖ, ਮੈਂ ਧੂੜ ਚੜ੍ਹੀ।
ਚੱਕਾਂ ਲੈਫਟ?
ਚੱਕ ਮਾੜਾ।
ਚਲੋ ਵੀ ਹੁਣ ਵਿਖਾਉਣੇ ਤੁਹਾਨੂੰ ਦੂਜੀ ਵਾਰ ਮਾਰ ਕੇ ਰੋਟਾਵੇਟਰ। ਇੱਕ ਵਾਰੀ ਤਾਂ ਐਂ ਬਣਾਤਾ। ਤੇ ਦੂਜੀ ਵਾਰ ਚ ਵੇਖਦੇ ਕੀ ਕਰਦਾ ਇਹ।
ਐਡੇ ਐਡੇ ਕਰਚੇ ਸੀ ਬਈ ਇਹ ਗੰਦ ਪਿੱਲ ਵਿੱਚ ਆਉਣੇ ਬਰੀਕ ਕਰਤਾ, ਇਹ ਜਿਹਾ ਬਣਾਤਾ। ਖਰਚਾ ਜਿੰਨਾ ਕਹਿ ਦਈਏ ਓਨਾ ਘੱਟ ਬਈ ਇਹਦਾ। ਇੱਕ ਟੈਂਕੀ ਭਰ ਲਈ ਸੀ ਅਸੀਂ, 65 ਲੀਟਰ ਦੀ ਸੀ। 19 ਕਿੱਲੇ ਵਾਹਣ ਜ਼ੀਰੋ ਡਰਿੱਲ ਵਾਲਾ ਬੀਜਤਾ ਸੀ ਅਸੀਂ ਕਣਕ, ਤੇ ਵੱਧ ਗਿਆ ਸੀ ਮੁੜ ਕੇ ਤੇਲ ਉਹ 'ਚ। ਹੁਣ ਫੇਰ ਲਾਤਾ ਬਾਈ ਨੇ ਉਹਨੂੰ। ਗੇੜੇ ਦੋ ਰਹਿ ਗਏ, ਇੱਕ ਆਉਣ ਤੇ ਇੱਕ ਜਾਣ। ਉਹ ਐਂ ਲੱਗਦਾ ਜਿਵੇਂ ਧੂੜ ਹੈ, ਧੂੜ ਹੀ ਉੱਡਦੀ ਆ, ਉਹ ਸੁੱਕਾ ਬਾਹਲਾ ਨਾ ਵਾਹਣ। ਉਹ ਧੂੜ ਉੱਡੀ ਜਾਂਦੀ।
ਨਿਬੜਦਾ ਜਾਂਦਾ ਬਈ ਹੁਣ। ਤਵੀਆਂ ਨੇ ਨਹੀਂ ਸੀ ਬਣਾਉਣਾ ਰਹਿ ਜਾ, ਇਹਨੇ ਬਣਾ ਲਿਆ। ਨਿੱਕੇ ਨਿੱਕੇ ਡੱਕਰੇ ਕਰਤੇ ਤੇ ਹੁਣ ਉਸ ਤੋਂ ਬਾਅਦ ਕਰਦੇ ਆਂ ਰੌਣੀ। ਰੌਣੀ ਕਰਕੇ ਜਦੋਂ ਉਸ ਤੋਂ ਬਾਅਦ ਹਲਾਂ ਨਾਲ ਵਾਹ ਕੇ ਉੱਤੇ ਰੋਟਾਵੇਟਰ ਮਾਰ ਦਾਂਗੇ, ਇਹ ਥੱਲੇ ਜਾ ਵੜਨਗੇ ਕਰਚੇ। ਜਵਾਰ ਬੀਜਣੀ ਆ, ਉਹ ਆਪਾਂ ਉਹਦੇ ਨਾਲ ਬੀਜ ਦਾਂਗੇ ਮਸ਼ੀਨ ਨਾਲ। ਥੋੜ੍ਹੀ ਜਿਹੀ ਰਹਿ ਗਈ ਕਤਰ, ਆਊਗਾ ਬੈਗ ਲੈ ਕੇ ਬਾਈ। ਇੱਥੇ ਵੱਟ ਸੀ ਤਾਂ ਥੋੜ੍ਹਾ ਜਿਹਾ ਨਾ ਫਿਰ ਵੱਟ ਦਾ ਥਾਂ ਥੋੜ੍ਹਾ ਜਿਹਾ ਪੱਕ ਜਾਂਦਾ। ਹਾਂ ਬਈ, ਹੁਣ ਹੋ ਗਿਆ ਆਪਣਾ ਓਕੇ ਕੰਮ।